ਤੁਹਾਡੀ ਕੀ ਲੱਗਦੀ ਸੀ ਜਿਹਦੀ ਡੈਥ?
ਮੇਰੀ ਮੇਰੇ ਭਰਾ ਦੀ ਨੂੰਹ ਸੀ।
ਤੁਹਾਡੇ ਭਰਾ ਦੀ ਨੂੰਹ ਸੀ?
ਲੜਕੀ ਮੇਰੀ ਹੈ ਜੀ।
ਉਹ ਪਾਪੇ ਨਾਲ ਗੱਲ ਕਰੋ, ਪਾਪੇ ਨਾਲ।
ਅੱਛਾ ਅੱਛਾ, ਕੀ ਗੱਲਬਾਤ ਹੋਈ ਭਾਈ, ਤੁਸੀਂ ਦੱਸੋ ਜੀ।
ਗੱਲਬਾਤ ਮੈਂ ਕਿ ਵੈਸੇ ਬਾਜਾਂ ਬੂਜਾਂ ਮਾਰੀਆਂ ਨੇ।
ਅੱਛਾ ਜੀ।
ਆਹ ਵੀਰ ਆਇਆ, ਫਿਰ ਚੁੱਕਿਆ ਚੱਕਿਆ, ਉਹਦੇ ਆਉਂਦੇ ਨੂੰ ਮਗਰ ਸਾਹ ਦਮ ਜਿਹੜਾ ਖਤਮ ਹੋ ਗਿਆ।
ਇਹ ਮਾਰਿਆ ਕਿਹਨੇ ਆ?
ਮੁੰਡਾ ਚੱਕਦਾ ਜੀ ਮੇਜਰ ਸਿੰਘ।
ਕੀ ਕਾਰਨ ਕੀ ਭਾਜੀ?
ਕਾਰਨ ਕੋ ਹੋ ਸਕਦਾ ਜੀ, ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ। ਗਿਆ ਜਦੋਂ ਅੰਦਰ ਨੱਸਦਾ ਵੇਖਿਆ ਜੀ।
ਅੱਛਾ ਜੀ।
ਅੱਠ ਵਜੇ ਦੀ ਗੱਲ ਜੀ। ਅੰਦਰੋਂ ਨਿਕਲ ਨੱਠ ਗਿਆ, ਗੇਟ ਖੋਲ ਭੱਜ ਗਿਆ ਮੋਟਰਸਾਈਕਲ।
ਇਹ ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਭਾਈ ਤੇੜਾ ਰਾਜਪੂਤਾਂ, ਬੱਗਾ ਸਿੰਘ ਮੇਰਾ ਨਾਮ ਆ।
ਲੜਕੀ ਕੀ ਲੱਗਦੀ ਸੀ ਤੁਹਾਡੀ?
ਲੜਕੀ ਸਾਡੀ ਭਾਬੀ ਲੱਗਦੀ ਸੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹਦਾ ਇੱਕ ਨਜਾਇਜ਼ ਸੰਬੰਧ ਚੱਲਦੇ ਨੇ ਉਹ ਮੁੰਡੇ ਦੇ, ਤੇ ਉਹ ਜ਼ਬਰਦਸਤੀ ਕਰਦਾ ਸੀ ਇਹਦੇ ਨਾਲ, ਤੇ ਉਹਨੇ ਕਿਤੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਵੀ ਮੇਰੇ ਘਰੇ ਨਾ ਆਇਆ ਕਰ, ਮੇਰੇ ਦਿਓਰ ਜੇਠ ਨੇ, ਤੇ ਉਹਨੇ ਨਹੀਂ, ਫਿਰ ਉਹਨੇ ਕੋਈ ਗੱਲ ਕੀਤੀ ਤੇ ਇਹਨੂੰ ਫਾਹ ਦੇ ਕੇ ਤੇ ਮਾਰ ਕੇ ਚਲਾ ਗਿਆ।
ਹੂੰ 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 ਕਿੰਨੇ ਤੋਂ ਸਮੇਂ ਕਿੰਨੇ ਕੁ ਸਮੇਂ ਤੋਂ ਨਜਾਇਜ਼ ਸੰਬੰਧ ਚੱਲ ਰਹੇ ਸੀ?
ਇਹ ਇਹ ਭਾਜੀ ਕੋਈ ਮੇਰੇ ਸਾਹਮਣੇ ਜਦੋਂ ਸਾਡਾ ਮੁੰਡਾ ਬਾਹਰ ਗਿਆ ਨਾ ਪਹਿਲੀ ਵਾਰੀ, ਇਹਦਾ ਉਦੋਂ ਦਾ ਕੋਈ ਛੇ ਮਹੀਨੇ ਸਾਲ ਹੋ ਗਿਆ ਜਦੋਂ ਦੇ ਚੱਲਦੇ ਹਨ।
ਹੂੰ ਹੂੰ ਤਾਂ ਅੱਜ ਤੁਸੀਂ ਕੀ ਦੇਖਿਆ?
ਅੱਜ ਅਸੀਂ ਇਹ ਦੇਖਿਆ ਵੀ ਜਦੋਂ ਇਹ ਲੜਕੀ ਦੇ ਪਿਤਾ ਜੀ ਆਏ ਨੇ, ਆਪਾਂ ਆਪਣੇ ਘਰ ਦੇ ਬੂਹੇ ਖੜੇ ਆ, ਇਹਨਾਂ ਨੇ ਆਏ ਨੇ ਤੇ ਇਹ ਅੰਦਰ ਵੜਨ ਲੱਗੇ ਤੇ ਅੰਦਰ ਇਹਨਾਂ ਨਿਕਲਦਿਆਂ ਵੇਖਿਆ ਉਹ ਅੰਦਰੋਂ ਭੱਜ ਗਿਆ ਗੇਟ ਤੋਂ, ਉਹ ਗੇਟ ਖੋਲ ਕੇ, ਤੇ ਗਾੜੀ ਅਗਲੇ ਪਾਸੇ ਅਸੀਂ ਖੜੇ, ਅਸੀਂ ਵੀ ਭੱਜਦਾ ਹੀ ਵੇਖਿਆ ਵੀ ਅੰਦਰੋਂ ਨਿਕਲ ਕੇ ਗਿਆ।
ਹੂੰ ਹੂੰ ਹੂੰ
ਫਿਰ ਇਹਨਾਂ ਰੌਲਾ ਪਾਇਆ ਤੇ ਅਸੀਂ ਭੱਜ ਕੇ ਆਣ ਕੇ ਤੇ ਫਿਰ ਉਹਦੇ ਰੱਸਾ ਰੁੱਸਾ ਵੱਢ ਕੇ ਤੇ ਫਿਰ ਇਹਨੂੰ ਲਾਇਆ।
ਹੂੰ ਮੌਕੇ ਤੇ ਮੌਤ ਹੋ ਚੁੱਕੀ ਸੀ?
ਹਾਂਜੀ ਹਾਂਜੀ, ਮੌਕੇ ਤੇ। ਜੇ ਮੰਗ ਭਾਜੀ ਨੂੰ ਸਜ਼ਾ ਹੋਣੀ ਚਾਹੀਦੀ ਹੈ
ਹੂੰ ਕੀ ਮੰਗ ਕਰਦੇ ਹੋ ਤੁਸੀਂ? ਹੂੰ
ਵੀ ਜਿੱਦਾਂ ਸਾਡਾ ਘਰ ਬਰਬਾਦ ਹੋਇਆ ਉਹ ਵੀ ਬਰਬਾਦ ਹੋਵੇ।
ਹੂੰ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ ਹਾਂਜੀ।
ਮੌਕੇ ਤੇ ਪਹੁੰਚੀ ਪੁਲਿਸ? ਕੀ ਨਾਮ ਹੈ ਤੁਹਾਡਾ, ਕੀ ਲੱਗਦੀ ਸੀ ਜਿਹਦੀ ਮੌਤ ਹੋਈ ਹੈ?
ਮੇਰੀ ਲੜਕੀ ਆ ਜੀ, ਮੇਰਾ ਨਾਮ ਭਗਵਾਨ ਸਿੰਘ, ਪਿੰਡ ਚੱਕ ਡੋਗਰੇ।
ਕਿਵੇਂ ਮੌਤ ਕਿਵੇਂ ਹੋਈ ਹੈ?
ਮੌਤ ਇਸ ਤਰ੍ਹਾਂ ਵੀ ਮੈਂ ਅੱਠ ਵਜੇ ਵੈਸੇ ਗਿਆ ਵਾਂ ਕੁਦਰਤ ਵੱਲੋਂ, ਤੇ ਮੁੰਡਾ ਗੇਟ ਦੇ ਮੈਨੂੰ ਵੇਖ ਕੇ ਭੱਜ ਗਿਆ, ਮੇਜਰ ਸਿੰਘ ਚੱਕ ਡੋਗਰਾ ਦਾ ਜੀ, ਤੇ ਮੋਟਰਸਾਈਕਲ ਸੁੱਟ ਗਿਆ।
ਹੂੰ ਹੂੰ ਹੂੰ
ਜਦੋਂ ਮੈਂ ਜਾ ਕੇ ਆਪਣੇ ਆਪ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕੁੜੀ ਨੇ ਫਾਹਾ ਲਿਆ।
ਹੂੰ
ਮੈਂ ਵੈਸੇ ਤੌਰ ਨਾਲ ਮੋਟਰਸਾਈਕਲ ਆਇਆ, ਹੌਸਲੇ ਨਾਲ ਲਾ ਕੇ ਵੇਖਿਆ ਤੇ ਕੁੜੀ ਲੌਕੀ ਸੀ।
ਹੂੰ ਹੂੰ ਹੂੰ
ਉਸ ਟਾਈਮ ਫਿਰ ਮੇਰੇ ਕੋਲ ਨਹੀਂ ਜਾਂ ਡਾਹ ਚੱਲੇਗੀ, ਫਿਰ ਇਸ ਵੀਰ ਨੂੰ ਲਾਗੇ ਆਵਾਜ਼ ਮਾਰੀ ਆ ਵੀ ਭੱਜੋ ਪਿਆ, ਉਹਦਾ ਕੁੜੀ ਨੇ ਫਾਹਾ ਲੈ ਲਿਆ ਤੇ ਆਪਾਂ ਚੁੱਕੀ ਇਹਨਾਂ ਚੁੱਕੀ ਆ, ਲਾਈ ਆ, ਉਹਦਾ ਉਹ ਸਾਹ ਦਮ ਖਤਮ ਹੋ ਗਿਆ।
ਹੂੰ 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 ਹੂੰ
ਇਹ ਮੇਜਰ ਨੇ ਖੁਦ ਆਵੇ ਮੌਕੇ ਤੇ ਕੰਮ ਕੀਤਾ।
ਨਹੀਂ, ਮੇਜਰ ਕੌਣ ਹੈ?
ਮੇਜਰ ਮੁੰਡਾ ਚੱਕ ਡੋਗਰਾਂ ਦਾ ਜੀ।
ਤੇ ਇਹਦੇ ਪਤੀ ਦਾ ਕੀ ਨਾਮ ਹੈ?
ਇਹਦੇ ਪਤੀ ਦਾ ਨਾਂ ਹੈਗਾ ਕੁਲਦੀਪ ਸਿੰਘ,
ਅੱਛਾ ਜੀ।
ਉਹ ਬਾਹਰ ਹਟ ਗਏ ਜੀ।
ਉਹ ਆਪਣੇ ਬਾਹਰ ਦੁਬਈ ਹੈ ਜੀ।
ਅੱਛਾ ਜੀ।
ਹਾਂਜੀ
ਤੇ ਮੇਜਰ ਨੇ ਕਿਉਂ ਮਾਰਿਆ? ਕੋਈ ਰੰਜਿਸ਼ ਸੀ ਪੁਰਾਣੀ?
ਹਾਂਜੀ ਹਾਂਜੀ ਹੈਗੀ ਸੀ।
ਕੀ ਰੰਜਿਸ਼ ਸੀ?
ਹੋ ਸਕਦਾ ਇਹਨਾਂ ਦਾ ਕੋਈ ਆਪਸ ਵਿੱਚ ਕੋਈ ਗੱਲਬਾਤ ਵੀ ਹੋਵੇ, ਜ਼ਬਰਦਸਤੀ ਕਰਦਾ ਹੋਗਾ, ਜਾਂ ਜ਼ਬਰਦਸਤੀ ਹੋਈ ਗੱਲ ਹੋਈ ਹੋਗੀ ਤੇ ਜ਼ਬਰਦਸਤੀ ਨਾਲ ਇਹਨੇ ਮਤਲਬ ਫਾਹਾ ਦਿੱਤਾ।
ਅੱਛਾ ਜੀ। ਅੱਛਾ ਜੀ। ਮਤਲਬ ਜ਼ਬਰਦਸਤੀ ਮਾਰਿਆ ਗਿਆ ਹੈ।
ਹਾਂਜੀ, ਜ਼ਬਰਦਸਤੀ ਨਾਲ ਇਹ ਮੈਂ ਕੁੜੀ ਮਾਰੀ ਗਈ ਹੈ।
ਪਹਿਲਾਂ ਵੀ ਕਦੀ ਤੁਹਾਡੀ ਬੇਟੀ ਨੇ ਕੋਈ ਕੰਪਲੇਂਟ ਕੀਤੀ, ਕਦੀ ਦੱਸਿਆ ਇਸ ਬਾਰੇ?
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਦੱਸਿਆ ਜੀ।
ਹੂੰ।
ਹਾਂਜੀ।
ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ ਜੀ।
ਹੂੰ ਕੀ ਮੰਗ ਕਰਦੇ ਹੋ?
ਹਾਂਜੀ, ਆਪਣਾ ਮੰਗ ਹੈ ਵੀ ਮੁੰਡੇ ਨੂੰ ਮਤਲਬ ਸਜ਼ਾ ਹੋਣੀ ਚਾਹੀਦੀ ਹੈ ਜੀ, ਜੋ ਕਾਨੂੰਨੀ ਕਾਰਵਾਈ ਹੈ।
ਹੂੰ ਹੂੰ
ਸਾਡੀ ਬੱਚੇ ਨਿਕਲੇ ਦੋ, ਦੋ ਮੇਰੇ ਦੋਹਰੇ ਆ, ਇੱਕ ਲੜਕੇ ਦੋਹਰੀ ਹੈ ਜੀ।
ਹੂੰ ਕਿੰਨੇ ਸਾਲ ਹੋਏ ਵਿਆਹ ਨੂੰ?
ਤੇ ਵਿਆਹ ਨੂੰ ਹੋਏਗਾ ਤੇਰਾਂ ਚੌਦਾਂ ਸਾਲ ਇਹ ਆਹੀ ਨਾ ਹੋਏਗਾ ਜੀ।
ਹੂੰ ਤੇ ਜਿਹੜਾ ਤੁਹਾਡਾ ਜਵਾਈ ਹੈ, ਕਿੰਨੇ ਸਾਲ ਹੋ ਗਏ ਉਹਨੂੰ ਬਾਹਰ?
ਉਦੋਂ ਪਹਿਲਾਂ ਪੰਜ ਸਾਲ ਅੱਗੇ ਲਾ ਗਿਆ ਸੀ।
ਹੂੰ
ਪੰਜਾਂ ਸਾਲਾਂ ਤੋਂ ਮੁੜ ਕੇ ਆਪਣਾ ਸਾਥ ਸੇਵਾ ਬਣਾ ਗਏ, ਫਿਰ ਮੁੜ ਕੇ ਹੁਣ ਚਲਾ ਗਿਆ, ਡੇਢ ਦੋ ਡੇਢ ਕੁ ਮਹੀਨਾ ਹੋਇਆ ਗਿਆ ਜੀ।
ਹੂੰ। ਇਹ ਜਿਹੜਾ ਤੁਸੀਂ ਮੇਜਰ ਸਿੰਘ ਦੱਸ ਰਹੇ ਹੋ, ਉਹਦਾ ਪਿੰਡ ਕਿਹੜਾ ਹੈ?
ਉਹਦਾ ਪਿੰਡ ਚੱਕ ਡੋਗਰਾ ਜੀ।
ਤੇ ਤੁਹਾ- ਤੁਹਾਡੀ ਬੇਟੀ ਦਾ ਪਿੰਡ ਜਿਹੜਾ ਸੀ?
ਉਹ ਵੀ ਚੱਕ ਡੋਗਰਾ ਜੀ। ਸਾਡਾ ਚੱਕ ਡੋਗਰਾ, ਮਤਲਬ ਸਾਡਾ ਚੱਕ ਡੋਗਰ ਵੱਡਾ ਜੀ।
ਅੱਛਾ ਜੀ।
ਤੇ ਲੜ ਤੇੜੇ ਆਪਾਂ ਲੜਕੀ ਵਿਆਹੀ ਤੇੜੇ।
ਅੱਛਾ ਜੀ।
ਹਾਂਜੀ, ਤੇੜੇ ਵਿਆਹੀ।
ਹੂੰ। ਕੀ ਮੰਗ ਕਰਦੇ ਹੋ?
ਆਪਾਂ ਮੰਗੇ ਕਰਦੇ ਵੀ ਜੋ ਕਾਨੂੰਨੀ ਕਾਰਵਾਈ ਉੱਤੇ ਮੰਨ ਲਓ ਕਾਰਵਾਈ ਕੀਤੀ ਜਾਵੇ।
ਮਾਮਲਾ।
ਇਹ ਨਾ ਲੜਕੀ ਜਿਹੜੀ ਆ ਚੱਕ ਡੋਗਰਾਂ ਵਾਲੀ ਆ ਨਾ, ਇਹਦਾ ਜਿਹੜੀ ਇਹਦਾ ਨਾਮ ਬਾਵੀ ਕੌਰ ਆ, ਬਾਵੀ ਕੌਰ ਆ, ਡਾਟਰ ਆਫ ਭਗਵਾਨ ਸਿੰਘ।
ਹੂੰ ਹੂੰ
ਤੇ ਇਹਨਾਂ ਦਾ ਵੈਸੇ ਪਿੰਡ ਹੈਗਾ ਵਾ ਚੱਕ ਡੋਗਰਾਂ, ਤੇ ਇਹ ਵਿਆਹੀ ਆ ਅਤੇ ਤੇਰਾ ਪਿੰਡ ਕੀ ਕੀ ਹੈ ਜਾਂ ਕਰਕੇ ਕੁਛ ਅਹ ਕੁਲਦੀਪ ਸਿੰਘ ਨਾਂ ਦੇ ਲੜਕੇ ਨਾਲ ਜੀ ਸ਼ਾਦੀ ਹੋਈ ਆ।
ਹੂੰ
ਇਹਦਾ ਜਿਹੜਾ ਘਰ ਵਾਲਾ ਨਾ ਵਿਦੇਸ਼ ਦੁਬਈ ਰਹਿੰਦਾ, ਪਿਛਲੇ ਦੋ ਮਹੀਨਿਆਂ ਤੋਂ ਗਿਆ ਵਾ।
ਹੂੰ
ਇਹਦੇ ਹੁਣ ਨਾ ਇਹਨੇ ਆਪਣੇ ਮਤਲਬ ਪੇਕੇ ਘਰ ਹੀ ਫਾਹ ਲੈ ਲਿਆ ਵਾ ਕਮਰੇ ਦੇ ਵਿੱਚ।
ਹੂੰ
ਇਹ ਇਹਦੇ ਨਾਲ ਇੱਕ ਮੇਜਰ ਸਿੰਘ son of Karnail Singh ਵਾਸੀ ਚੱਕ ਡੋਗਰਾਂ ਦਾ ਮੁੰਡਾ ਸੀ, ਇਹਨਾਂ ਦੇ ਪੇਕੇ ਪਰਿਵਾਰ ਦਾ, ਉਹਦੇ ਨਾਲ ਇਹਦੀ ਮਤਲਬ ਵੀ ਲਵ ਰਿਲੇਸ਼ਨ ਲਾ ਲਓ ਸੀਗੇ। ਉਹਦੇ ਦੌਰਾਨ ਹੀ ਇਹ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਤੇ ਭਗਵਾਨ ਸਿੰਘ ਕਹਿੰਦਾ ਵੀ ਅੱਜ ਮੈਂ ਸਵੇਰੇ ਜਦੋਂ ਇਹਨਾਂ ਦੇ ਆਪਣੇ ਘਰ ਪਤਾ ਲੈਣ ਲਈ ਆਉਣਾ ਅੱਗੇ ਪਿੱਛੇ।
ਭਗਵਾਨ ਸਿੰਘ ਕੌਣ ਹੈਗੇ ਨੇ?
ਭਗਵਾਨ ਸਿੰਘ ਜਿਹੜੇ ਆ ਇਹਨਾਂ ਦੇ ਮਤਲਬ ਵੀ ਫਾਦਰ ਆ, ਲੜਕੀ ਦੇ ਫਾਦਰ ਆ।
ਲੜਕੀ ਦੇ ਫਾਦਰ।
ਇਹ ਜਦੋਂ ਆਪਣੇ ਆਏ ਆ ਘਰ ਤੇ ਇਹਨਾਂ ਨੇ ਆ ਕੇ ਵੇਖਿਆ ਵਾ ਵੀ ਇੱਕ ਬੰਦਾ ਨਾ ਗੇਟ ਚੋਂ ਜਿਹਨੂੰ ਗੇਟ ਖੜਕਾਇਆ ਵਾ ਸਵੇਰੇ ਅੱਠ ਵਜੇ, ਉਹ ਧੱਕਾ ਮਾਰ ਕੇ ਭੱਜ ਗਿਆ ਇਹਨਾਂ ਨੂੰ।
ਹੂੰ
ਮੋਟਰਸਾਈਕਲ ਵੀ ਉਹਦਾ ਉੱਥੇ ਰਹਿ ਗਿਆ। ਜਦੋਂ ਉਹਨੇ ਅੰਦਰ ਜਾ ਕੇ ਵੇਖਿਆ ਵਾ ਤੇ ਉਹਦੀ ਜਿਹੜੀ ਲੜਕੀ ਆ ਬਾਵੀ ਕੌਰ, ਉਹਨੇ ਪੱਖੇ ਦੀ ਛੱਤ ਦੇ ਨਾਲ ਨਾ ਮਤਲਬ ਇੱਕ ਰੱਸੀ ਹੀ, ਰੱਸੀ ਦੇ ਨਾਲ ਇੱਕ ਥੱਲੇ ਕਪੜਾ ਪਾ ਕੇ ਨਾ ਚੁੰਨੀ, ਉਹਦੇ ਨਾਲ ਫਾਹ ਲਿਆ ਹੈ।
ਹੂੰ ਹੂੰ
ਉਹਨਾਂ ਨੇ ਉਹਨੂੰ ਉਤਾਰ ਕੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ।
ਹੂੰ
ਹੁਣ ਉਹਨਾਂ ਨੇ ਮੇਜਰ ਸਿੰਘ son of Karnail Singh ਵਾਸੀ ਚੱਕ ਡੋਗਰਾਂ ਦੇ ਖਿਲਾਫ ਨਾ ਤਿੰਨ ਸੌ ਛੇ ਆਈਪੀਸੀ ਦਾ ਮੁਕੱਦਮਾ ਦਰਜ ਕਰਾਇਆ ਵਾ। ਇਹ ਮੁਕੱਦਮਾ ਨੰਬਰ ਜਿਹੜਾ ਵਾ ਇਹ ਹੈਗਾ ਮੁਕੱਦਮਾ ਨੰਬਰ ਇੱਕ ਸੌ ਤਿਰਾਸੀ, ਆਈਡੀ ਡੇਟ ਦਾ ਮਿਤੀ ਚੌਵੀ ਨੌ ਚੌਵੀ, ਤਿੰਨ ਸੌ ਛੇ ਚੌਂਤੀ ਪੰਜ ਸੌ ਛੇ ਆਈਪੀਸੀ ਪੁਰਾਣੇ ਜੁਰਮਾਂ 'ਚ, ਹੁਣ ਦੇ ਜੁਰਮਾਂ ਦੇ ਵਿੱਚ ਹੈਗਾ ਵਾ ਇੱਕ ਸੌ ਅੱਠ ਤਿੰਨ ਬਰੈਕਟ 'ਚ ਪੰਜ, ਤਿੰਨ ਸੌ ਇਕਵੰਜਾ ਬਰੈਕਟ 'ਚ ਤਿੰਨ ਬੀਐਨਐਸ ਪੀਐਸ ਅਜਨਾਲੇ ਦਰਜ ਹੋਇਆ ਵਾ।
ਹੂੰ।
ਬਾਕੀ ਦੋਸ਼ੀ ਦੀ ਭਾਲ ਜਾਰੀ ਆ, ਜਲਦੀ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊ।